ਸਭ ਤੋਂ ਵੱਡੀ ਖੁਸ਼ੀ ਦੀ ਖਬਰ, ਕੇਂਦਰ ਸਰਕਾਰ ਵੀ ਸੁਣ ਕੇ ਗਈ ਹਿੱਲ। ਪੰਜਾਬ ਦੇ ਇੱਕ ਸੌ ਸਤਾਰਾਂ ਹਲਕਿਆਂ ਦੇ ਐਮਐਲਏ ਤੇ ਮੰਤਰੀ ਕੇਂਦਰ ਸਰਕਾਰ ਨੂੰ ਦੇ ਰਹੇ ਨੇ ਵੱਡਾ ਝਟਕਾ। ਕਿਸਾਨਾਂ ਦੇ ਨਾਲ ਮੀਟਿੰਗ ਕਰਕੇ ਇੱਕ ਵੱਡਾ ਫੈਸਲਾ ਲਿਆ ਜਾਵੇਗਾ। ਦਲੇਰੀ ਵਾਲੀ ਗੱਲ ਕੀਤੀ ਹੈ ਵਿਧਾਨ ਸਭਾ ਦੇ ਵਿੱਚ ਹਲਕਾ ਸਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦੇ ਵੱਲੋਂ। ਸਪੀਕਰ ਸਾਹਿਬ ਦੇ ਸਾਹਮਣੇ ਹੀ ਕਹਿ ਦਿੱਤਾ ਕਿ ਆਹ ਪਲਾਨਿੰਗ ਬਣਾਓ, ਫਿਰ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਬਣੇਗਾ। ਤਾਂ ਆਖਰ ਕਿਹੜੀ ਪਲਾਨਿੰਗ ਹੁਣ ਹਰਮੀਤ ਸਿੰਘ ਪਠਾਨ ਮਾਜਰਾ ਦੇ ਵੱਲੋਂ ਸਪੀਕਰ ਸਾਹਿਬ ਦੇ ਸਾਹਮਣੇ ਕਹਿ ਦਿੱਤੀ, ਜਿਸ ਨੂੰ ਸੁਣ ਕੇ ਕਿਸਾਨ ਵੀ ਪੁੱਠੀਆਂ ਛਾਲਾਂ ਮਾਰਨਗੇ, ਕਿਸਾਨਾਂ ਦੇ ਵਿੱਚ ਵੀ ਜੋਸ਼ ਆ ਜਾਵੇਗਾ। ਪਰ ਕੇਂਦਰ ਸਰਕਾਰ ਨੂੰ ਸਭ ਤੋਂ ਵੱਡਾ ਝਟਕਾ ਦਿੱਤਾ ਇਸ ਪਲਾਨਿੰਗ ਨੇ। ਤਾਂ ਕੀ ਕੁਝ ਕਿਹਾ ਹਰਮੀਤ ਪਠਾਨ ਮਾਜਰਾ ਦੇ ਵੱਲੋਂ, ਇੱਕ ਵਾਰ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ।
ਅਸੀਂ ਅੱਜ ਜੋ ਐਮਐਸਪੀ ਦਾ ਜੋ ਸਾਡੇ ਪੰਜਾਬ ਦੇ ਨਾਲ ਧੱਕਾ ਹੋ ਰਿਹਾ, ਉਹਦੇ ਸਬੰਧ ਚ ਆਪਾਂ ਜੋ ਖੁੱਡੀਆਂ ਸਾਹਿਬ ਨੇ ਮਤਾ ਲੈ ਕੇ ਆਏ ਆ। ਅੱਜ ਜਿਹੜੀ ਸੈਂਟਰ ਸਰਕਾਰ ਆ, ਉਹ ਸਾਨੂੰ ਹਮੇਸ਼ਾ ਹੀ ਪਹਿਲੋਂ ਵਰਤਿਆ ਉਹਨਾਂ ਨੇ। ਜਦੋਂ ਪੰਜਾਬ ਦੇ ਵਿੱਚ ਕਿਸਾਨੀ ਕੱਲੀ ਹੁੰਦੀ ਸੀ, ਮੈਂ ਤਕਰੀਬਨ ਮੈਂ ਬਾਹਲੀ ਦੂਰ ਦੀ ਗੱਲ ਨਹੀਂ ਕਰਦਾ, ਦੋ ਹਜ਼ਾਰ ਅੱਠ ਚ ਮੈਂ ਯੂਪੀ ਜ਼ਮੀਨ ਲਈ ਸੀ ਤੇ ਸਿਰਫ ਵੀਹ ਪਰਸੈਂਟ ਯੂਪੀ ਦੇ ਵਿੱਚ ਬਿਜਲੀ ਹੁੰਦੀ ਸੀ, ਬਾਕੀ ਸਾਰਾ ਹੀ ਜਿੱਥੇ ਬਿਜਲੀ ਨਹੀਂ ਉੱਥੇ ਖੇਤੀ ਵੀ ਨਹੀਂ ਹੁੰਦੀ। ਉਦੋਂ ਸਾਡੀਆਂ ਜ਼ਮੀਨਾਂ ਪੰਜਾਬ ਦੀਆਂ, ਇਹਨਾਂ ਨੂੰ ਸਾਰਿਆਂ ਨੂੰ ਕਹਿ ਕੇ ਵੀ ਵੱਧ ਤੋਂ ਵੱਧ ਖੇਤੀ ਕਰੋ, ਸਾਰਿਆਂ ਨੂੰ ਦਵਾਈਆਂ ਦੇ ਵਿੱਚ ਵਾੜਿਆ ਗਿਆ, ਸਾਰਿਆਂ ਨੇ ਦਵਾਈਆਂ ਪਾ ਪਾ ਜਿੰਨੀ ਵੱਧ ਤੋਂ ਵੱਧ ਫਸਲ ਹੋ ਸਕਦੀ ਉਸ ਬੰਨੇ ਲੈ ਕੇ ਗਏ। ਅੱਜ ਪੰਜਾਬ ਜੇ ਜਿਸ ਤਰ੍ਹਾਂ ਹੁਣ ਇਕੱਠੇ ਹੋ ਕੇ ਅੱਜ ਸਾਡੇ ਨਾਲ ਦੂਸਰੀਆਂ ਧਿਰਾਂ ਵੀ ਸਾਡਾ ਸਾਥ ਦੇ ਰਹੀਆਂ, ਕਿਸਾਨ ਯੂਨੀਅਨ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਵੀ ਕਿਸਾਨ ਇਕੱਠੇ ਹੋਏ ਸੀ ਤੇ ਅਸੀਂ ਉਹ ਮੋਰਚਾ ਜਿੱਤਿਆ ਸੀ। ਅੱਜ ਅਸੀਂ ਸਾਰੀਆਂ ਧਿਰਾਂ 'ਚ ਇਕੱਠੇ ਹੋ ਕੇ, ਮੈਂ ਨਾ ਵਿੱਚੇ ਹੀ ਐਮਪੀ ਲਓ ਤੇ ਵਿੱਚੇ ਹੀ ਸਾਰੇ ਆਪਾਂ ਇੱਕ ਸੌ ਸਤਾਰਾਂ ਜਾਣੇ ਜਿੰਨੇ ਵੀ ਹੈਗੇ ਆ, ਕਿਸਾਨਾਂ ਨਾਲ ਪਹਿਲੋਂ ਮੀਟਿੰਗ ਕਰਕੇ ਫਿਰ ਆਪਾਂ ਸਾਰੇ ਜਾਣੇ ਸੈਂਟਰ ਦੇ ਵਿੱਚ ਵੀ ਜਾ ਕੇ ਬਹਿ ਸਕਦੇ ਇਕੱਠੇ ਹੋ ਕੇ। ਜਦੋਂ ਇੱਕ ਚੁਣਿਆ ਹੋਇਆ ਬੰਦਾ ਜਾ ਕੇ ਸੈਂਟਰ ਦੇ ਵਿੱਚ ਬਹਿੰਦਾ, ਉਹਦਾ ਤੇ ਇੱਕ ਆਮ ਬੰਦੇ ਦਾ ਬੜਾ ਫਰਕ ਹੁੰਦਾ। ਕਿਸਾਨੀ ਜਿਹੜੀ ਆ ਉਹ ਸਾਡੇ ਪੰਜਾਬ ਤੋਂ ਹੀ ਚੱਲਦੀ। ਇੱਥੇ ਇੱਕ ਪੰਜਾਬ ਦੀ ਧਰਤੀ ਇਹੋ ਜਿਹੀ ਜਿੱਥੇ ਹਰ ਤਰ੍ਹਾਂ ਦੀ ਫਸਲ ਹੁੰਦੀ ਆ। ਜਿਹੜੀਆਂ ਦੂਜੀਆਂ ਸਟੇਟਾਂ ਆ, ਕਿਤੇ ਕਣਕ ਹੁੰਦੀ ਆ, ਕਿਤੇ ਝੋਨਾ ਹੁੰਦਾ ਤੇ ਕਿਤੇ ਮੂੰਗੀ ਤੇ ਕਿਤੇ ਮਸਰ ਤੇ ਕਿਤੇ ਛੋਲੇ। ਤੇ ਇੱਕ ਪੰਜਾਬ ਹੀ ਇੱਕ ਧਰਤੀ ਇਹੋ ਜਿਹੀ ਜਿੱਥੇ ਹਰ ਇੱਕ ਤਰ੍ਹਾਂ ਦੀ ਫਸਲ ਹੁੰਦੀ ਆ। ਆਪਾਂ ਨੂੰ ਸਾਰਿਆਂ ਨੂੰ ਹੰਭਲਾ ਮਾਰ ਕੇ ਜੋ ਸਾਡੇ ਨਾਲ ਵਿਤਕਰਾ ਕਰ ਰਹੀ ਆ ਸੈਂਟਰ ਸਰਕਾਰ, ਹਰ ਇੱਕ ਕੰਮ ਦੇ ਵਿੱਚ ਕੋਈ ਨਾ ਕੋਈ ਅੜਚਣ ਪਾਉਂਦੀ ਆ, ਉਹਨਾਂ ਨੂੰ ਜਾ ਕੇ ਯਾਦ ਕਰਾਉਣਾ ਚਾਹੀਦਾ ਸਾਰਿਆਂ ਨੂੰ ਵੀ ਜਦੋਂ ਇੰਡੀਆ ਦੇ ਵਿੱਚ ਕਿਤੇ ਫਸਲ ਨਹੀਂ ਸੀ ਹੁੰਦੀ, ਉਦੋਂ ਕੱਲਾ ਪੰਜਾਬ ਸੀ ਜਿਹੜਾ ਸਾਰੇ ਹਿੰਦੁਸਤਾਨ ਦੀ ਇਹ ਢਿੱਡ ਭਰਦਾ ਸੀ। ਦੂਸਰਾ ਨੰਬਰ, ਐਮਐਸਪੀ ਦੇਣ ਤੋਂ ਉਹਨਾਂ ਨੂੰ ਤਾਂ ਕਤਰਾਉਣਾ ਚਾਹੀਦਾ ਵੀ ਜੇ ਸਾਡੀ ਫਸਲ ਬਾਅਦ ਚ ਘੱਟ ਵਿਕਦੀ ਹੋਵੇ। ਅੱਜ ਛੋਲੇ ਨੂੰ ਪੈਂਤੀ ਚਾਲੀ ਰੁਪਏ ਨੂੰ ਲੈ ਕੇ ਡੰਪ ਕਰ ਲੈਂਦੇ ਆ, ਉਦੋਂ ਬਾਅਦ ਚਾਹੇ ਕੋਈ ਵੀ ਦਾਲਾਂ ਆ, ਬਸ ਸੌ ਸੌ ਇੱਕ ਸੌ ਵੀਹ ਵੀਹ ਰੁਪਏ ਵਿਕਦੀ ਆ। ਇਹ ਜੇ ਕਾਰਪੋਰੇਟ ਘਰਾਣਿਆਂ ਨੂੰ ਆਪਾਂ ਨਾ ਵੇਖਦੇ ਹੋਏ ਕੱਲੇ ਕਿਸਾਨਾਂ ਨੂੰ ਵੇਖ ਲੈਣ, ਪੰਜਾਬ ਦੇ ਹਰਿਆਣਾ ਜਿਹੜਾ ਸਾਡੇ ਚੋਂ ਅੱਜ ਵੱਖਰਾ ਹੋਇਆ, ਇਹਨਾਂ ਨੂੰ ਵੇਖਦੇ ਹੋਇਆਂ ਜੇ ਇਹਦੇ ਉੱਤੇ ਗੌਰ ਕਰਨ ਵੀ ਜਦੋਂ ਸਾਨੂੰ ਲੋੜ ਸੀ ਉਦੋਂ ਸਾਡੇ ਨਾਲ ਪੰਜਾਬ ਖੜਾ ਸੀ, ਜਦੋਂ ਵੀ ਹਿੰਦੁਸਤਾਨ ਨੂੰ ਲੋੜ ਪਈ ਆ ਉਦੋਂ ਪੰਜਾਬ ਨੇ ਸਭ ਤੋਂ ਵੱਧ ਇਹਨਾਂ ਚੀਜ਼ਾਂ ਦੇ ਵਿੱਚ ਹਿੱਸਾ ਪਾਇਆ, ਚਾਹੇ ਮਾਲੀ ਹਾਲਤ ਸੀ ਤੇ ਚਾਹੇ ਕਿਸਾਨੀ ਹਾਲਤ ਸੀ। ਸਾਨੂੰ ਸਾਰਿਆਂ ਨੂੰ ਇੱਕ ਮੁੱਠ ਹੋ ਕੇ ਇਸ ਸੈਂਟਰ ਦਾ ਵਿਰੋਧ ਕਰਨਾ ਚਾਹੀਦਾ ਤੇ ਉਹਨਾਂ ਨੂੰ ਜਾ ਕੇ ਜਗਾਉਣਾ ਚਾਹੀਦਾ ਵੀ ਸਾਡਾ ਜਿਹੜਾ ਪੰਜਾਬ ਆ ਇਹ ਅੱਜ ਤੁਹਾਡਿਆਂ ਕਾਰਨਾਂ ਕਰਕੇ ਜਿਹੜਾ ਕਿ ਜ਼ਹਿਰੀਲਾ ਧਰਤੀ ਅਸੀਂ ਕਰਕੇ ਬਹਿ ਗਏ ਆ। ਅੱਜ ਸਾਡੇ ਪਾਣੀ ਗੰਗਲੇ ਹੋ ਗਏ ਆ, ਆ ਸਾਡੇ ਸਾਰੀ ਜ਼ਮੀਨ ਜਿਹੜੀ ਆ ਉਹ ਅਸੀਂ ਸਾਰੀ ਦਵਾਈਆਂ ਪਾ ਪਾ ਕੇ ਕਿਸੇ ਦੇ ਖਾਣ ਯੋਗ ਜਿਵੇਂ ਕਹਿ ਸਕਦੇ ਆ ਵੀ ਫਸਲਾਂ ਨਹੀਂ ਛੱਡੀਆਂ। ਅੱਜ ਜਿਹੜੀਆਂ ਦੂਜੀਆਂ ਸਟੇਟਾਂ ਦੇ ਵਿੱਚ ਫਸਲਾਂ ਹੋਣ ਲੱਗ ਪਈਆਂ, ਇਹ ਸਾਡੇ ਨਾਲ ਅੱਖਾਂ ਫੇਰਨ ਲੱਗ ਪਏ ਆ। ਸਾਨੂੰ ਸਾਰਿਆਂ ਨੂੰ ਇੱਕ ਮੁੱਠ ਹੋ ਕੇ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ। ਅੱਜ ਪੰਜਾਬ ਨੂੰ ਲੋੜ ਆ ਸਾਡੀ, ਸਾਰੇ ਜਿੰਨੇ ਵੀ ਅਸੀਂ ਚੁਣ ਕੇ ਆਏ ਆ, ਚਾਹੇ ਐਮਪੀ ਆ ਚਾਹੇ ਐਮਐਲਏ ਆ, ਅਸੀਂ ਜੇ ਅੱਜ ਇੱਕ ਮੁੱਠ ਹੋ ਕੇ ਆਪਦੀਆਂ ਪਾਰਟੀਆਂ ਬਾਜ਼ੀਆਂ ਛੱਡ ਕੇ ਸਾਰੇ ਜਾਣੇ ਕਿਸਾਨਾਂ ਦੇ ਨਾਲ ਜਾ ਕੇ ਸੈਂਟਰ ਦੇ ਨਾਲ ਸਾਨੂੰ ਬਹਿਣਾ ਚਾਹੀਦਾ ਤਾਂ ਕਿ ਸਾਡਾ ਜਿਹੜਾ ਪੰਜਾਬ ਦਾ ਕਿਸਾਨ ਆ, ਅਸੀਂ ਵੀ ਸਾਰੇ ਕਿਸਾਨਾਂ ਦੇ ਨਾਲ ਸੰਬੰਧ ਰੱਖਦੇ ਹਾਂ, ਅਸੀਂ ਆਪਣੀ ਹੱਕ ਮੰਗ ਸਕੀਏ।
Thank you. Thank you, thank you, thank you, thank you,
ਮੈਂ ਇਹਦੇ ਨਾਲ ਇਹਨਾਂ ਦੀ ਹਮਾਇਤ ਕਰਦਾ ਹੋਇਆ ਸਦਨ ਤੋਂ ਇਜਾਜ਼ਤ ਲੈਣਾ।
thank you Rana.
ਤਾਂ ਤੁਸੀਂ ਸੁਣਿਆ ਹਰਮੀਤ ਸਿੰਘ ਪਠਾਨ ਮਾਜਰਾ ਦੇ ਵੱਲੋਂ ਜੁਰਤ ਵਾਲੀ ਗੱਲ ਕੀਤੀ ਆ, ਦਲੇਰੀ ਵਾਲੀ ਗੱਲ ਕੀਤੀ ਆ, ਜਿਸ ਗੱਲ ਦੀ ਹਰ ਪਾਸੇ ਸ਼ਲਾਘਾ ਹੋ ਰਹੀ ਆ। ਹਰਮੀਤ ਸਿੰਘ ਪਠਾਨ ਮਾਜਰਾ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਕੇਂਦਰ ਸਰਕਾਰ ਦੇ ਉੱਤੇ ਦਬਾਅ ਬਣਾਉਣ ਵਾਸਤੇ ਕਿਉਂ ਨਾ ਇੱਕ ਸੌ ਸਤਾਰਾਂ ਦੇ ਜਿਹੜੇ ਐਮਐਲਏ ਤੇ ਮੰਤਰੀ ਨੇ ਉਹ ਕਿਸਾਨਾਂ ਦੇ ਨਾਲ ਮੀਟਿੰਗ ਕਰਕੇ ਸਿੱਧੇ ਹੋ ਜਾਈਏ ਦਿੱਲੀ ਵੱਲ ਨੂੰ, ਕਹਿੰਦੇ ਜਾ ਕੇ ਕੇਂਦਰ ਸਰਕਾਰ ਦੇ ਉੱਤੇ ਦਬਾਅ ਪਾ ਲਈਏ, ਫਿਰ ਕਿਸਾਨਾਂ ਦੇ ਇਹ ਮਸਲਿਆਂ ਦੇ ਹੱਲ ਹੋਣਗੇ। ਤਾਂ ਵਾਕਈ ਹੀ ਇਹ ਜੁਰਤ ਵਾਲੀ ਗੱਲ ਜਿਹੜੀ ਆ ਹਰਮੀਤ ਸਿੰਘ ਪਠਾਨ ਮਾਜਰਾ ਦੇ ਵੱਲੋਂ ਕਰ ਦਿੱਤੀ ਗਈ ਆ। ਹੁਣ ਦੇਖਣ ਵਾਲੀ ਗੱਲ ਹੈ ਕਿ ਆਖਰ ਇਸ ਗੱਲ ਦੇ ਨਾਲ ਕਿੰਨੇ ਕੁ ਸਹਿਮਤ ਹੋਣਗੇ, ਆਖਰ ਕਦੋਂ ਤੱਕ ਦੇਸ਼ ਦਾ ਅੰਨਦਾਤਾ ਇਸੇ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਰੁਲਣ ਨੂੰ ਮਜਬੂਰ ਹੁੰਦਾ, ਆਖਰ ਕਦੋਂ ਤੱਕ ਕਿਸਾਨ ਆਪਣੇ ਪਰਿਵਾਰਾਂ ਦੇ ਵਿੱਚ ਜਾਣਗੇ, ਜੋ ਟਰੈਕਟਰ ਸੜਕਾਂ ਦੇ ਉੱਤੇ ਖੜੇ ਨੇ ਉਹ ਖੇਤਾਂ ਦੇ ਵਿੱਚ ਜਾਣਗੇ, ਦੇਖਣ ਵਾਲੀ ਗੱਲ ਰਹੇਗੀ।